ਭਵਾਨੀਗੜ੍ਹ ਵਿਖੇ ਸ੍ਰੀ ਵਿਸ਼ਵਕਰਮਾ ਮੰਦਿਰ ਸੋਸਾਇਟੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਵਕਰਮਾ ਦਿਵਸ ਧਾਰਮਿਕ ਉਤਸ਼ਾਹ ਤੇ ਸ਼ਰਧਾ ਨਾਲ ਮਨਾਇਆ ਗਿਆ। ਇਸ ਸਮਾਗਮ ਦੌਰਾਨ ਹਲਕੇ ਦੀ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਵਿਸ਼ੇਸ਼ ਤੌਰ ਤੇ ਬਾਬੂ ਪ੍ਰਕਾਸ਼ ਚੰਦ ਗਰਗ, ਸਾਬਕਾ ਸੰਸਦੀ ਸਕੱਤਰ ਵਿਜੇ ਇੰਦਰ ਸਿੰਗਲਾ, ਸਾਬਕਾ ਕੈਬਨਿਟ ਮੰਤਰੀ ਅਰਵਿੰਦ ਖੰਨਾ, ਮੀਤ ਪ੍ਰਧਾਨ ਭਾਰਤੀ ਜਨਤਾ ਪਾਰਟੀ ਅਤੇ ਬਿੰਦਰਜੀਤ ਗੋਲਡੀ, ਹਲਕਾ ਇੰਚਾਰਜ ਸੰਗਰੂਰ ਸਮੇਤ ਕਈ ਰਾਜਨੀਤਿਕ ਤੇ ਸਮਾਜਿਕ ਸ਼ਖਸੀਅਤਾਂ ਨੇ ਹਾਜ਼ਰੀ ਭਰੀ। ਇਸ ਝੰਡੇ ਦੀ ਰਸਮ ਬਲਵਿੰਦਰ ਸਿੰਘ ਸੱਗੂ, ਸਤਨਾਮ ਮੋਟਰ ਗੈਰੇਜ ਭਵਾਨੀਗੜ੍ਹ ਵੱਲੋਂ ਬੜੀ ਸ਼ਰਧਾ ਅਦਾ ਨਾਲ ਕੀਤੀ ਗਈ। ਸਮਾਗਮ ਦੌਰਾਨ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਨੇ ਵਿਸ਼ਵਕਰਮਾ ਦਿਵਸ ਦੇ ਪਵਿੱਤਰ ਮੌਕੇ ਤੇ ਸਾਰੇ ਭਵਾਨੀਗੜ੍ਹ ਵਾਸੀਆਂ ਨੂੰ ਵਧਾਈ ਦਿੱਤੀ। ਕਿਹਾ ਕਿ ਵਿਸ਼ਵਕਰਮਾ ਜੀ ਸ੍ਰਿਸ਼ਟੀ ਦੇ ਰਚਨਹਾਰ ਤੇ ਕਲਾ, ਉਦਯੋਗ ਤੇ ਮਿਹਨਤ ਦੇ ਪ੍ਰਤੀਕ ਹਨ। ਉਹਨਾਂ ਕਿਹਾ ਕਿ ਅਸੀਂ ਵਿਸ਼ਵਕਰਮਾ ਜੀ ਦੇ ਉਪਦੇਸ਼ਾਂ ਤੇ ਚੱਲ ਕੇ ਮਿਹਨਤ ਤੇ ਨਿਰਮਾਣ ਰਾਹੀਂ ਸਮਾਜ ਨੂੰ ਅੱਗੇ ਵਧਾ ਸਕਦੇ ਹਾਂ। ਇਸ ਦੌਰਾਨ ਕਵੀਸ਼ਰੀ ਜਥਾ ਵੀ ਪਹੁੰਚਿਆ ਹੋਇਆ ਸੀ। ਪੂਰੇ ਸਮਾਗਮ ਦੌਰਾਨ ਧਾਰਮਿਕ ਭਾਵਨਾ ਤੇ ਭਗਤੀ ਦਾ ਵਿਸ਼ੇਸ਼ ਮਾਹੌਲ ਬਣਿਆ ਰਿਹਾ। ਇਸ ਮੌਕੇ ਜਸਵਿੰਦਰ ਸਿੰਘ ਜੱਜ, ਪ੍ਰਧਾਨ ਮੰਦਰ ਕਮੇਟੀ, ਸਤਨਾਮ ਸਿੰਘ ਰਾਜੂ ਫਾਈਨੈਂਸਰ, ਗੁਰਮੀਤ ਸਿੰਘ ਫਾਈਨੈਂਸਰ, ਭਗਵੰਤ ਖਰੇ, ਤਰਲੋਚਨ ਸਿੰਘ ਖਰੇ, ਸਤਵੰਤ ਖਰੇ, ਜਰਨੈਲ ਸਿੰਘ ਸੱਗੂ, ਸੁਖਦਰਸ਼ਨ ਸਿੰਘ ਸੱਗੂ, ਮਾਰਕੀਟ ਕਮੇਟੀ ਦੇ ਜਗਸੀਰ ਸਿੰਘ ਜੱਗੀ, ਟਰੱਕ ਯੂਨੀਅਨ ਦੇ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ, ਸਰਪੰਚ ਜਗਮੀਤ ਸਿੰਘ ਭੋਲਾ, ਲਖਵਿੰਦਰ ਸਿੰਘ ਲੱਖਾ ਪਿੰਡ ਫੱਗੂਵਾਲ, ਸਾਬਕਾ ਯੂਨੀਅਨ ਦੇ ਪ੍ਰਧਾਨ, ਟਰੱਕ ਯੂਨੀਅਨ ਦੇ ਪ੍ਰਧਾਨ ਹਰਦੀਪ ਸਿੰਘ ਤੂਰ ਸਮੇਤ ਕਈ ਹੋਰ ਮਾਣਯੋਗ ਹਸਤੀਆਂ ਮੌਜੂਦ ਸਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਸਾਰੀ ਸੰਗਤ ਨੂੰ ਭਗਵਾਨ ਵਿਸ਼ਵਕਰਮਾ ਜੀ ਦੇ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਔਰ ਭਗਵਾਨ ਵਿਸ਼ਵਕਰਮਾ ਜੀ ਜਿਹੜੇ ਸ੍ਰਿਸ਼ਟੀ ਦੇ ਰਚੇਤਾ ਨੇ, ਇੰਜੀਨੀਅਰਾਂ ਦੇ ਦੇਵਤੇ ਕਹਿ ਲਈਏ, ਇੱਕ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਰੀ ਭਗਵਾਨ ਵਿਸ਼ਵਕਰਮਾ ਜੀ ਦੀ ਦੇਣ ਹੈ। ਔਰ ਅੱਜ ਉਹਨਾਂ ਦੀ ਫੁਲਵਾੜੀ ਦੇ ਵੱਲੋਂ, ਸੰਗਤ ਦੇ ਵੱਲੋਂ ਬੜੀ ਧੂਮਧਾਮ ਦੇ ਨਾਲ ਜਿਹੜਾ ਭਵਾਨੀਗੜ੍ਹ 'ਚ ਉਹਨਾਂ ਦਾ ਜਿਹੜਾ ਦਿਵਸ ਹੈ ਮਨਾਇਆ ਜਾ ਰਿਹਾ। ਸੋ ਭਗਵਾਨ ਵਿਸ਼ਵਕਰਮਾ ਜੀ ਆਪਣੀ ਅਪਾਰ ਕਿਰਪਾ ਬਣਾਈ ਰੱਖਣ। ਸਾਡੇ ਭਵਾਨੀਗੜ੍ਹ ਦਾ, ਇਸ ਇਲਾਕੇ ਦਾ ਨਾਮ ਅੱਜ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਹੈ ਤੇ ਨਾਮ ਜਿਹੜਾ ਇਸੇ ਤਰ੍ਹਾਂ ਬਰਕਰਾਰ ਰਹੇ ਤੇ ਵਧਦਾ ਫੁੱਲਦਾ ਰਹੇ, ਇਹੀ ਭਗਵਾਨ ਵਿਸ਼ਵਕਰਮਾ ਜੀ ਨੂੰ ਅਰਦਾਸ ਬੇਨਤੀ ਕਰਦੇ ਹਾਂ। ਔਰ ਸਾਰਿਆਂ ਦੇ ਪਰਿਵਾਰਾਂ 'ਚ ਖੁਸ਼ੀਆਂ ਖੇੜੇ ਜਿਹੜੇ ਰੌਣਕਾਂ ਜਿਹੜੀਆਂ ਲੱਗੀਆਂ ਰਹਿਣ, ਤਰੱਕੀਆਂ ਜਿਹੜੇ ਭਗਵਾਨ ਵਿਸ਼ਵਕਰਮਾ ਜੀ ਜਿਹੜੇ ਬਖਸ਼ਦੇ ਰਹਿਣ।